ਸਪਾ ਸੈਂਟਰ ਦੀ ਆੜ ਦੇ ਵਿੱਚ ਦੇਹ ਵਪਾਰ ਦਾ ਧੰਦਾ ਕੀਤਾ ਜਾ ਰਿਹਾ ਸੀ। ਪੁਲਿਸ ਨੂੰ ਗੁਪਤ ਸੂਚਨਾ ਮਿਲੀ ਤਾਂ ਪੁਲਿਸ ਨੇ ਅਚਾਨਕ ਇਸ ਸਪਾ ਸੈਂਟਰ ਦੇ ਵਿੱਚ ਰੇਡ ਕੀਤੀ ਅਤੇ ਛੇ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਗਿਆ, ਜਿਨ੍ਹਾਂ ਦੇ ਵਿੱਚ ਦੋ ਕੁੜੀਆਂ, ਇੱਕ ਕਸਟਮਰ ਅਤੇ ਤਿੰਨ ਉਹ ਨੌਜਵਾਨ ਦੱਸੇ ਜਾ ਰਹੇ ਨੇ ਜੋ ਕਿ ਇਸ ਸਪਾ ਸੈਂਟਰ ਨੂੰ ਚਲਾਉਂਦੇ ਸਨ। ਬਠਿੰਡਾ ਦੇ ਇੱਕ ਸਪਾ ਸੈਂਟਰ ਤੇ ਵੱਡੀ ਕਾਰਵਾਈ ਹੋਈ ਹੈ। ਥਾਣਾ ਸਿਵਲ ਲਾਈਨ ਦੇ ਐਸਐਚਓ ਯਾਦਵਿੰਦਰ ਸਿੰਘ ਬਰਾੜ ਨੇ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਮਾਮਲਾ ਦਰਜ ਕਰ ਅੱਗੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਸਪਾ ਸੈਂਟਰ ਦਾ ਮਾਲਕ ਕੌਣ ਹੈ ਤੇ ਇੱਥੇ ਅਜਿਹਾ ਕੰਮ ਕਦੋਂ ਤੋਂ ਕੀਤਾ ਜਾ ਰਿਹਾ ਹੈ।
ਕੱਲ੍ਹ ਸਾਨੂੰ ਕੋਈ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ, ਜਿਸ ਤਹਿਤ ਅਸੀਂ ਏਐਸਆਈ ਦੀਵਾਨ ਚੰਦ ਤੋਂ ਚੈੱਕ ਕਰਵਾ ਕੇ ਇੱਕ ਮੁਖਬਰੀ ਦੇ ਉੱਤੇ ਪਰਚਾ ਦਰਜ ਕੀਤਾ ਹੈ ਅਧੀਨ ਧਾਰਾ ਤਿੰਨ ਚਾਰ ਪੰਜ ਇਮੋਰਲ ਟ੍ਰੈਫਿਕਿੰਗ ਐਕਟ। ਇਸ ਤੋਂ ਬਾਅਦ ਅਸੀਂ ਰੇਡ ਕਰਕੇ ਇੱਕ ਇੱਥੇ ਕਿੰਗਸ ਨਾਮ ਦਾ ਸਪਾ ਹੈਗਾ ਜੀ, ਜਿੱਥੇ ਸਪਾ ਦੇ ਨਾਮ 'ਤੇ ਬੜਾ ਗਲਤ ਕੰਮ ਹੁੰਦਾ ਸੀ, ਜਿਸਮ ਫਰੋਸ਼ੀ ਦਾ ਕੰਮ ਹੁੰਦਾ ਸੀ, ਚਕਲਾ ਚੱਲਦਾ ਕਹਿ ਸਕਦੇ ਹਾਂ ਆਪਾਂ। ਉਸ ਦੇ ਵਿੱਚ ਅਸੀਂ ਕੁੱਲ ਛੇ ਜਣਿਆਂ ਨੂੰ ਅਰੈਸਟ ਕੀਤਾ ਹੈਗਾ, ਜਿਹਦੇ 'ਚ ਦੋ ਲੇਡੀਜ਼ ਅਤੇ ਚਾਰ ਉਹਨਾਂ ਦੇ ਮਕਾਨ ਮਾਲਕ ਪਲੱਸ ਕਸਟਮਰ ਹੈਗੇ ਆ। ਉਹ ਅਰੈਸਟ ਕਰਕੇ ਅਸੀਂ ਹੁਣ ਇਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ ਵੀ ਕਿੰਨੀ ਦੇਰ ਤੋਂ ਚੱਲ ਰਿਹਾ ਸੀ, ਇੱਥੇ ਕੀ ਕੀ ਕੰਮ ਹੁੰਦੇ ਸੀ, ਕੋਈ ਕੀ ਕੀ ਇਲੀਗਲ ਐਕਟੀਵਿਟੀਜ਼ ਕੋਈ ਹੋਰ ਹੁੰਦੀਆਂ ਸੀ ਜਾਂ ਕੌਣ ਕੌਣ ਬੰਦੇ ਆਉਂਦੇ ਸੀ, ਇਹਨਾਂ ਦਾ ਓਨਰ ਕੌਣ ਹੈਗਾ, ਇੱਦਾਂ ਦੀਆਂ ਚੀਜ਼ਾਂ ਅਸੀਂ ਵੈਰੀਫਾਈ ਕਰ ਰਹੇ ਹੈਗੇ।
ਸਰ, ਸਾਰੇ ਬੰਦੇ ਅਰੈਸਟ ਹੋ ਕੇ ਰਹਿੰਦਾ ਅਜੇ ਫਿਲਹਾਲ ਕੋਈ?
ਫੋਰ the time being ਜਿੰਨਿਆਂ ਦੇ ਖਿਲਾਫ ਪਰਚਾ ਦਰਜ ਹੋਇਆ ਸੀ, ਉਹ ਸਾਰੇ ਅਰੈਸਟ ਹੋ ਚੁੱਕੇ ਆ ਜੀ।
ਤੇ ਸਰ, ਇਸ ਤਰ੍ਹਾਂ ਦੇ ਸਪਾ ਸੈਂਟਰ ਬਠਿੰਡਾ 'ਚ ਹੋਰ ਹੀ ਬੜੇ ਐਕਟਿਵ ਨੇ।
ਬੜੀ ਸਿੰਪਲ ਜਿਹੀ ਗੱਲ ਆ ਜੀ, ਕੋਈ ਵੀ ਕੰਮ ਤੁਸੀਂ ਕਰਦੇ ਹੋ, ਉਹਦੇ ਲਈ ਤੁਹਾਡੇ ਕੋਲ ਔਥਰਾਈਜੇਸ਼ਨ ਹੋਣੀ ਚਾਹੀਦੀ ਹੈ, ਕੰਸਰਨ ਡਿਪਾਰਟਮੈਂਟ ਦੇ ਲਾਇਸੈਂਸ, ਤੁਹਾਡੇ ਡਾਕੂਮੈਂਟਸ ਪੂਰੇ ਹੋਣੇ ਚਾਹੀਦੇ ਆ, ਕੋਈ ਗਲਤ ਕੰਮ ਨਹੀਂ ਹੋਣਾ ਚਾਹੀਦਾ। ਜਿਹੜੇ ਵੀ ਚੱਲਦੇ ਕੋਈ ਸਪਾ ਸੈਂਟਰ ਲਾ ਲਓ, ਕੋਈ ਸਲੂਨ ਲਾ ਲਓ ਜਾਂ ਕੋਈ ਹੋਰ ਰੈਸਟੋਰੈਂਟ ਲਾ ਲਓ, ਜਿਹੜਾ ਕੋਈ ਆਪਦੇ ਡਾਕੂਮੈਂਟਸ ਕੰਪਲੀਟ ਰੱਖਦਾ ਅਤੇ ਕੋਈ ਗਲਤ ਕੰਮ ਨਹੀਂ ਕਰਦਾ, ਉਹ ਆਪਦਾ ਕਰ ਸਕਦਾ। ਅਦਰਵਾਈਜ਼ ਕੋਈ ਗਲਤ ਕੰਮ ਕਰਦਾ ਤਾਂ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਡੇ ਬਾਏ ਡੇ ਹੁੰਦੀ ਰਹੂਗੀ।
ਲੇਡੀਜ਼ ਕਿੰਨੀਆਂ ਗ੍ਰਿਫਤਾਰ ਕੀਤੀਆਂ?
ਇਹਨਾਂ 'ਚ ਦੋ ਲੇਡੀਜ਼ ਗ੍ਰਿਫਤਾਰ ਕੀਤੀਆਂ ਜੀ।
ਇਹ ਇੱਥੋਂ ਦੇ ਨੇ ਸਾਰੇ ਕਿ ਬਾਹਰੋਂ ਵੀ ਆਉਂਦੇ ਸੀ?
ਨਹੀਂ, ਕੁਛ ਜਣੇ ਬਾਹਰੋਂ ਵੀ ਹੈਗੇ ਆ, ਬੁਢਲਾਡੇ ਤੋਂ ਹੈਗੇ, ਲੁਧਿਆਣੇ ਤੋਂ ਹੈਗੇ ਆ, ਅੱਡੋ ਅੱਡ ਥਾਵਾਂ ਤੋਂ ਆ ਜੀ। ਚਾਰ ਜਣੇ ਲੋਕਲ ਹੈਗੇ।
ਬਾਕੀ ਕਸਟਮਰ ਨੇ ਸਰ?
ਇੱਕ ਜਣਾ ਕਸਟਮਰ ਹੈ ਜੀ, ਤਿੰਨ ਜਣੇ ਉੱਥੇ ਜਿਹੜੇ ਮੈਨੇਜ ਕਰਦੇ ਸੀ ਉਹ ਹੈਗੇ ਆ।
ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਅੱਗੇ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। Sky News Punjab ਦੇ ਲਈ ਬਠਿੰਡਾ ਤੋਂ ਅਮਨਦੀਪ ਸਿੰਘ ਦੀ ਰਿਪੋਰਟ। ਸਪਾ ਸੈਂਟਰ ਦੀ ਆੜ ਦੇ ਵਿੱਚ ਦੇਹ ਵਪਾਰ ਦਾ ਧੰਦਾ ਕੀਤਾ ਜਾ ਰਿਹਾ ਸੀ। ਪੁਲਿਸ ਨੂੰ ਗੁਪਤ ਸੂਚਨਾ ਮਿਲੀ ਤਾਂ ਪੁਲਿਸ ਨੇ ਅਚਾਨਕ ਇਸ ਸਪਾ ਸੈਂਟਰ ਦੇ ਵਿੱਚ ਰੇਡ ਕੀਤੀ ਅਤੇ ਛੇ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਗਿਆ, ਜਿਨ੍ਹਾਂ ਦੇ ਵਿੱਚ ਦੋ ਕੁੜੀਆਂ, ਇੱਕ ਕਸਟਮਰ ਅਤੇ ਤਿੰਨ ਉਹ ਨੌਜਵਾਨ ਦੱਸੇ ਜਾ ਰਹੇ ਨੇ ਜੋ ਕਿ ਇਸ ਸਪਾ ਸੈਂਟਰ ਨੂੰ ਚਲਾਉਂਦੇ ਸਨ। ਬਠਿੰਡਾ ਦੇ ਇੱਕ ਸਪਾ ਸੈਂਟਰ ਤੇ ਵੱਡੀ ਕਾਰਵਾਈ ਹੋਈ ਹੈ। ਥਾਣਾ ਸਿਵਲ ਲਾਈਨ ਦੇ ਐਸਐਚਓ ਯਾਦਵਿੰਦਰ ਸਿੰਘ ਬਰਾੜ ਨੇ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਮਾਮਲਾ ਦਰਜ ਕਰ ਅੱਗੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਸਪਾ ਸੈਂਟਰ ਦਾ ਮਾਲਕ ਕੌਣ ਹੈ ਤੇ ਇੱਥੇ ਅਜਿਹਾ ਕੰਮ ਕਦੋਂ ਤੋਂ ਕੀਤਾ ਜਾ ਰਿਹਾ ਹੈ।
ਕੱਲ੍ਹ ਸਾਨੂੰ ਕੋਈ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ, ਜਿਸ ਤਹਿਤ ਅਸੀਂ ਏਐਸਆਈ ਦੀਵਾਨ ਚੰਦ ਤੋਂ ਚੈੱਕ ਕਰਵਾ ਕੇ ਇੱਕ ਮੁਖਬਰੀ ਦੇ ਉੱਤੇ ਪਰਚਾ ਦਰਜ ਕੀਤਾ ਹੈ ਅਧੀਨ ਧਾਰਾ ਤਿੰਨ ਚਾਰ ਪੰਜ ਇਮੋਰਲ ਟ੍ਰੈਫਿਕਿੰਗ ਐਕਟ। ਇਸ ਤੋਂ ਬਾਅਦ ਅਸੀਂ ਰੇਡ ਕਰਕੇ ਇੱਕ ਇੱਥੇ ਕਿੰਗਸ ਨਾਮ ਦਾ ਸਪਾ ਹੈਗਾ ਜੀ, ਜਿੱਥੇ ਸਪਾ ਦੇ ਨਾਮ 'ਤੇ ਬੜਾ ਗਲਤ ਕੰਮ ਹੁੰਦਾ ਸੀ, ਜਿਸਮ ਫਰੋਸ਼ੀ ਦਾ ਕੰਮ ਹੁੰਦਾ ਸੀ, ਚਕਲਾ ਚੱਲਦਾ ਕਹਿ ਸਕਦੇ ਹਾਂ ਆਪਾਂ। ਉਸ ਦੇ ਵਿੱਚ ਅਸੀਂ ਕੁੱਲ ਛੇ ਜਣਿਆਂ ਨੂੰ ਅਰੈਸਟ ਕੀਤਾ ਹੈਗਾ, ਜਿਹਦੇ 'ਚ ਦੋ ਲੇਡੀਜ਼ ਅਤੇ ਚਾਰ ਉਹਨਾਂ ਦੇ ਮਕਾਨ ਮਾਲਕ ਪਲੱਸ ਕਸਟਮਰ ਹੈਗੇ ਆ। ਉਹ ਅਰੈਸਟ ਕਰਕੇ ਅਸੀਂ ਹੁਣ ਇਹਨਾਂ ਦੀ ਪੁੱਛ ਦੱਸ ਕਰ ਰਹੇ ਹਾਂ ਵੀ ਕਿੰਨੀ ਦੇਰ ਤੋਂ ਚੱਲ ਰਿਹਾ ਸੀ, ਇੱਥੇ ਕੀ ਕੀ ਕੰਮ ਹੁੰਦੇ ਸੀ, ਕੋਈ ਕੀ ਕੀ ਇਲੀਗਲ ਐਕਟੀਵਿਟੀਜ਼ ਕੋਈ ਹੋਰ ਹੁੰਦੀਆਂ ਸੀ ਜਾਂ ਕੌਣ ਕੌਣ ਬੰਦੇ ਆਉਂਦੇ ਸੀ, ਇਹਨਾਂ ਦਾ ਓਨਰ ਕੌਣ ਹੈਗਾ, ਇੱਦਾਂ ਦੀਆਂ ਚੀਜ਼ਾਂ ਅਸੀਂ ਵੈਰੀਫਾਈ ਕਰ ਰਹੇ ਹੈਗੇ।
ਸਰ, ਸਾਰੇ ਬੰਦੇ ਅਰੈਸਟ ਹੋ ਕੇ ਰਹਿੰਦਾ ਹਜੇ ਫਿਲਹਾਲ ਕੋਈ?
ਫੋਰ the time being ਜਿੰਨਿਆਂ ਦੇ ਖਿਲਾਫ ਪਰਚਾ ਦਰਜ ਹੋਇਆ ਸੀ, ਉਹ ਸਾਰੇ ਅਰੈਸਟ ਹੋ ਚੁੱਕੇ ਆ ਜੀ।
ਤੇ ਸਰ, ਇਸ ਤਰ੍ਹਾਂ ਦੇ ਸਪਾ ਸੈਂਟਰ ਬਠਿੰਡਾ 'ਚ ਹੋਰ ਹੀ ਬੜੇ ਐਕਟਿਵ ਨੇ।
ਬੜੀ ਸਿੰਪਲ ਜਿਹੀ ਗੱਲ ਆ ਜੀ, ਕੋਈ ਵੀ ਕੰਮ ਤੁਸੀਂ ਕਰਦੇ ਹੋ ਉਹਦੇ ਲਈ ਤੁਹਾਡੇ ਕੋਲ ਔਥਰਾਈਜੇਸ਼ਨ ਹੋਣੀ ਚਾਹੀਦੀ ਹੈ, ਕੰਸਰਨ ਡਿਪਾਰਟਮੈਂਟ ਦੇ ਲਾਇਸੈਂਸ, ਤੁਹਾਡੇ ਡਾਕੂਮੈਂਟਸ ਪੂਰੇ ਹੋਣੇ ਚਾਹੀਦੇ ਆ, ਕੋਈ ਗਲਤ ਕੰਮ ਨਹੀਂ ਹੋਣਾ ਚਾਹੀਦਾ। ਜਿਹੜੇ ਵੀ ਚੱਲਦੇ ਕੋਈ ਸਪਾ ਸੈਂਟਰ ਲਾ ਲਓ, ਕੋਈ ਸਲੂਨ ਲਾ ਲਓ ਜਾਂ ਕੋਈ ਹੋਰ ਰੈਸਟੋਰੈਂਟ ਲਾ ਲਓ, ਜਿਹੜਾ ਕੋਈ ਆਪਦੇ ਡਾਕੂਮੈਂਟਸ ਕੰਪਲੀਟ ਰੱਖਦਾ ਅਤੇ ਕੋਈ ਗਲਤ ਕੰਮ ਨਹੀਂ ਕਰਦਾ, ਉਹ ਆਪਦਾ ਕਰ ਸਕਦਾ। ਅਦਰਵਾਈਜ਼ ਕੋਈ ਗਲਤ ਕੰਮ ਕਰਦਾ ਤਾਂ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਡੇ ਬਾਏ ਡੇ ਹੁੰਦੀ ਰਹੂਗੀ।
ਲੇਡੀਜ਼ ਕਿੰਨੀਆਂ ਗ੍ਰਿਫਤਾਰ ਕੀਤੀਆਂ?
ਇਹਨਾਂ 'ਚ ਦੋ ਲੇਡੀਜ਼ ਗ੍ਰਿਫਤਾਰ ਕੀਤੀਆਂ ਜੀ।
ਇਹ ਇੱਥੋਂ ਦੇ ਨੇ ਸਾਰੇ ਕਿ ਬਾਹਰੋਂ ਵੀ ਆਉਂਦੇ ਸੀ?
ਨਹੀਂ, ਕੁਛ ਜਣੇ ਬਾਹਰੋਂ ਵੀ ਹੈਗੇ ਆ, ਬੁਢਲਾਡੇ ਤੋਂ ਹੈਗੇ, ਲੁਧਿਆਣੇ ਤੋਂ ਹੈਗੇ ਆ, ਅੱਡੋ ਅੱਡ ਥਾਵਾਂ ਤੋਂ ਆ ਜੀ। ਚਾਰ ਜਣੇ ਲੋਕਲ ਹੈਗੇ।
ਬਾਕੀ ਕਸਟਮਰ ਨੇ ਸਰ?
ਇੱਕ ਜਣਾ ਕਸਟਮਰ ਆ ਜੀ, ਤਿੰਨ ਜਣੇ ਉੱਥੇ ਜਿਹੜੇ ਮੈਨੇਜ ਕਰਦੇ ਸੀ ਉਹ ਹੈਗੇ ਆ।
ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਅੱਗੇ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। Sky News Punjab ਦੇ ਲਈ ਬਠਿੰਡਾ ਤੋਂ ਅਮਨਦੀਪ ਸਿੰਘ ਦੀ ਰਿਪੋਰਟ।